ਲਗਾਤਾਰ ਰਾਤ ਤੋਂ ਬਰਸਾਤ ਹੋ ਰਹੀ ਹੈ। ਦੱਸਦੀ ਵੀ ਲਗਾਤਾਰ ਰਾਤ ਤੋਂ ਬਹੁਤ ਹੀ ਭਾਰੀ ਮੀਂਹ ਹੋ ਰਿਹਾ ਹੈ ਔਰ ਗੱਲ ਕਰੀਏ ਲੋਕਾਂ ਦੇ ਘਰਾਂ ਵਿੱਚ ਵੀ ਪਾਣੀ ਵੜ ਚੁੱਕਾ ਹੈ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ, ਦਸੂਆ ਹਲਕਾ ਚ ਪੈਂਦਾ ਹੈ ਪਿੰਡ ਸੇਖਾ ਮੱਤਾ। ਤੁਸੀਂ ਦੇਖ ਸਕਦੇ ਹੋ ਤਸਵੀਰ ਤਸਵੀਰਾਂ ਦੇ ਵਿੱਚ ਕਿ ਕਿਵੇਂ ਪਾਣੀ ਹੀ ਪਾਣੀ ਪਾਣੀ ਤੁਹਾਨੂੰ ਦਿਖਾਈ ਦੇ ਰਿਹਾ ਔਰ ਇਸ ਨੂੰ ਲੈ ਕੇ ਗੱਲਬਾਤ ਵੀ ਕਰਦੇ ਹਾਂ ਜਿੱਥੋਂ ਦੇ ਲੋਕ ਨੇ ਜਿਨ੍ਹਾਂ ਦਾ ਨੁਕਸਾਨ। ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਮੀਨਾ ਸੈਣੀ, ਪਿੰਡ ਸ਼ੇਖਾ ਮੱਤਾ।
ਇਹ ਪਾਣੀ ਆਇਆ ਪਹਿਲੀ ਵਾਰ ਆਇਆ ਜਾਂ ਅੱਗੇ ਵੀ ਕਦੇ ਆਇਆ?
ਨਹੀਂ, ਪਹਿਲੀ ਵਾਰ ਆਇਆ ਪਾਣੀ ਇੱਧਰ। ਇੱਧਰ ਪਾਣੀ ਸਾਰੇ ਪਾਸੇ ਆ ਗਿਆ। ਪਰਲੀ ਸਾਈਡ ਵੀ ਪਾਣੀ ਆਇਆ ਬਹੁਤ ਜ਼ਿਆਦਾ, ਇੱਧਰ ਵੀ ਪਾਣੀ ਆਇਆ, ਘਰਾਂ ਦੇ ਵਿੱਚ ਪਾਣੀ ਚਲ ਗਿਆ, ਸਮਾਨ ਦਾ ਨੁਕਸਾਨ ਹੋ ਚੁੱਕਿਆ।
ਕਿੰਨੇ ਕੁ ਘਰਾਂ ਵਿੱਚ, ਲੋਕਾਂ ਦੇ ਘਰਾਂ ਦੇ ਪਾਣੀ ਭਰ ਚੁੱਕਾ ਔਰ ਨੁਕਸਾਨ ਹੋ
ਕਮ ਸੇ ਕਮ ਦਸ ਵੀਹ ਘਰਾਂ 'ਚ ਪਾਣੀ ਜਾ ਚੁੱਕਾ।
ਮੰਗ ਕੀ ਕਰਦੇ ਹੁੰਦੇ ਹੋ?
ਮੰਗ ਤੇ ਸਰਕਾਰ ਤੋਂ ਇਹੀ ਕਰੀਏ, ਇਹ ਪਾਣੀ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ।
ਤੇ ਪਾਣੀ ਦਾ ਕਿੱਦਾਂ, ਕਿੰਨੇ ਵਜੇ ਤੱਕ ਪਾਣੀ ਲੋਕਾਂ ਦੇ ਘਰਾਂ ਨੂੰ ਸ਼ੁਰੂ ਹੋਇਆ?
ਇਹ ਸਵੇਰ ਦਾ ਪਾਣੀ ਆ ਗਿਆ। ਹਾਂਜੀ, ਰਾਤ ਦੀ ਵਰਖਾ ਲੱਗੀ ਇੱਕ ਵਜੇ ਦੀ।
ਸਵੇਰ ਦਾ ਪਾਣੀ ਆ ਰਿਹਾ? ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਵੀ ਪਾਣੀ ਆ ਗਿਆ ਆ ਗਿਆ?
ਸਾਨੂੰ ਸਵੇਰੇ ਪਤਾ ਲੱਗਾ, ਹਾਂਜੀ।
ਠੀਕ ਹੈ, ਤਾਂ ਮੰਗ ਕੀ ਕਰਦੇ ਹੋ?
ਸੱਤ ਵਜੇ, ਸੱਤ ਵਜੇ ਦਾ ਪਾਣੀ ਆ ਗਿਆ।
ਮੰਗ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਕਿ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਪਾਣੀ ਦਾ ਕੋਈ ਨਿਕਾਸ ਕੀਤਾ ਜਾਵੇ, ਪੁਲੀਆਂ ਖੋਲੀਆਂ ਜਾਣ, ਜਿਹੜੀਆਂ ਲੋਕਾਂ ਨੇ ਬੰਦ ਕੀਤੀਆਂ ਪੁਲੀਆਂ, ਉਹਨਾਂ ਨੂੰ ਖੁਲਾਇਆ ਜਾਵੇ।
ਫਸਲਾਂ ਦਾ ਨੁਕਸਾਨ ਵੀ ਹੋਇਆ ਪਾਣੀ ਦਾ?
ਹਾਂਜੀ, ਫਸਲਾਂ ਨਾਲ ਵੀ, ਫਸਲਾਂ ਵੀ ਡੁੱਬੀਆਂ ਪਈਆਂ, ਅੱਗੇ ਦੇਖ ਲਓ ਤੁਸੀਂ।
ਕਿੰਨੀ ਕੁ ਫਸਲਾਂ ਦਾ ਨੁਕਸਾਨ ਹੋ ਚੁੱਕਾ ਐਸਟੀਮੇਟ ਹਿਸਾਬ ਨਾਲ?
ਹਿਸਾਬ ਨਾਲ ਤੁਸੀਂ ਸਮਝੋ ਸਾਰੇ ਹੀ ਦੋ ਚਾਰ ਕਿੱਲੇ ਦਾ ਪੈਲੀ ਖਰਾਬ ਹੀ ਹੋ ਗਈ।
ਤਾਂ ਕੀ ਨਾਮ ਆਪਣਾ ਜੀ?
ਹਾਂਜੀ, ਮੇਰਾ ਨਾਮ ਮਨਜਿੰਦਰ ਕੌਰ ਜੀ।
ਇਹ ਪਿੰਡ ਕਿਹੜਾ?
ਇਹ ਸਾਡਾ ਪਿੰਡ ਸ਼ੇਖਾ ਮਤਾ ਸੁਨੇਹੜਾ।
ਇਹ ਰਾਤ ਦੀ ਬਰ- ਬਰਸਾਤ ਹੋ ਰਹੀ ਹੈ, ਪਾਣੀ ਦਾ ਕਿੰਨਾ ਕੁ ਨੁਕਸਾਨ ਹੋ ਚੁੱਕਾ?
ਤੇ ਪਾਣੀ ਦਾ ਸਾਡੇ ਘਰਾਂ 'ਚ ਬਹੁਤ ਨੁਕਸਾਨ ਹੋਇਆ। ਤੁਸੀਂ ਇਹ ਦੇਖ ਸਕਦੇ ਹੋ, ਇੱਧਰ ਘਰ ਆ, ਪਿੱਛੇ ਘਰ ਆ, ਅੱਗੇ ਘਰ ਹੈ। ਤਕਰੀਬਨ ਦਸ ਪੰਦਰਾਂ ਘਰਾਂ 'ਚ ਪਾਣੀ ਵੜ ਚੁੱਕਾ ਆ ਤੇ ਜਿਹੜੇ ਬਿਸਤਰੇ ਵਗੈਰਾ, ਪੇਟੀਆਂ ਵਗੈਰਾ, ਦਾਣੇ ਦੇ ਬੋਰੀਆਂ ਸਭ ਗਿੱਲੇ ਹੋ ਗਏ ਆ। ਔਰ ਜਦੋਂ ਦਾ ਸਾਡਾ ਵਿਆਹ ਹੋਇਆ, ਪਹਿਲੀ ਵਾਰ ਇੰਨਾ ਪਾਣੀ ਆਇਆ ਆ।
ਇਹ ਲੱਗ ਰਿਹਾ ਪਾਣੀ ਆ ਕਿੱਥੋਂ ਰਿਹਾ, ਕੋਈ ਪਤਾ ਨਹੀਂ?
ਸਾਨੂੰ ਨਹੀਂ ਪਤਾ ਪਾਣੀ ਕਿੱਥੋਂ ਆ ਰਿਹਾ ਆ।
ਬਰਸਾਤ ਦਾ ਪਾਣੀ ਹੈ?
ਬਰਸਾਤ ਦਾ ਹੀ ਪਾਣੀ ਆ ਰਿਹਾ, ਕੁਝ ਉੱਪਰਲੇ ਪਿੰਡਾਂ ਦਾ, ਜਿੱਦਾਂ ਖੱਡਾਂ ਵਗੈਰਾ, ਸਾਰਾ ਪਾਣੀ ਇੱਧਰ ਨੂੰ ਨਿਕਲ ਰਿਹਾ ਆ। ਪਾਣੀ ਦਾ ਮਤਲਬ ਨਿਕਾਸ ਨਹੀਂ ਹੈ ਕਿਸੇ ਪਾਸੇ ਵੀ ਨਾ।
ਪਹਿਲਾਂ ਵੀ ਕਦੀ ਪਿੱਛ ਪਿੰਡ 'ਚ ਪਾਣੀ ਆਇਆ ਜਾਂ ਪਹਿਲੀ ਵਾਰ ਆਇਆ?
ਨਹੀਂ, ਪਹਿਲੀ ਵਾਰ ਆਇਆ ਇੰਨਾ ਪਾਣੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ ਕਿ ਸਾਡੇ ਜਿਹੜਾ ਪਾਣੀ ਇਹਦਾ ਪ੍ਰਬੰਧ ਕੀਤਾ ਜਾਵੇ, ਜਿਹੜੇ ਸਾਡੇ ਘਰਾਂ 'ਚ ਪਾਣੀ ਵੜ ਰਿਹਾ ਆ, ਲੋਕਾਂ ਦਾ ਇੰਨਾ ਨੁਕਸਾਨ ਹੋ ਰਿਹਾ ਆ, ਕਣਕ ਖਰਾਬ ਹੋ ਗਈ ਹੈ, ਇੰਨਾ ਖਰਾਬੀ ਹੋ ਰਹੀ ਹੈ, ਬਿਸਤਰੇ ਖਰਾਬ ਹੋ ਗਏ, ਪੇਟੀਆਂ ਖਰਾਬ ਹੋ ਗਈਆਂ, ਉਹਦਾ ਕੋਈ ਹੱਲ ਕੀਤਾ ਜਾਵੇ, ਪਾਣੀ ਦਾ ਨਿਕਾਸ ਕਿਸੇ ਪਾਸੇ ਨੂੰ ਕੱਢਿਆ ਜਾਵੇ, ਕਿਉਂਕਿ ਏਦਾਂ ਤਾਂ ਸਾਡਾ ਪਿੰਡ ਸਾਰਾ ਰੁੜ ਜਾਏਗਾ। ਅੱਜ ਤੇ ਦਸਾਂ ਘਰਾਂ 'ਚ ਪਾਣੀ ਵੜਿਆ, ਕੱਲ ਨੂੰ ਪੰਦਰਾਂ 'ਚ ਵੀ ਵੜ ਸਕਦਾ ਆ। ਔਰ ਸਾਡੀਆਂ ਫਸਲਾਂ ਦਾ ਦੇਖੋ ਤੁਸੀਂ, ਫਸਲਾਂ ਦਾ ਕਿੰਨਾ ਨੁਕਸਾਨ ਹੋ ਗਿਆ ਆ। ਜੇ ਇਸ ਫਸਲਾਂ 'ਚ ਪਾਣੀ ਖੜਾ ਰਹਿਣਾ, ਕਿਉਂਕਿ ਪਾਣੀ ਦਾ ਨਿਕਾਸ ਕਿਸੇ ਪਾਸੇ ਨਹੀਂ, ਪਾਣੀ ਉੱਥੇ ਹੀ ਖੜਾ ਰਹਿਣਾ ਆ। ਔਰ ਬਿਮਾਰੀਆਂ ਕਿੰਨੀਆਂ ਫੈਲਣਗੀਆਂ, ਮੱਛਰ ਆ ਰਿਹਾ, ਡੇਂਗੂ ਫੈਲੇਗਾ, ਕਿੰਨੀਆਂ ਬਿਮਾਰੀਆਂ ਫੈਲਣਗੀਆਂ, ਡਾਇਰੀਆ ਫੈਲ ਰਿਹਾ ਆ। ਔਰ ਸਰਕਾਰ ਨੂੰ ਇਹੀ ਮੰਗ ਆ ਕਿ ਇਹਦਾ ਇਲਾਜ ਕੀਤਾ ਜਾਵੇ, ਪਾਣੀ ਦਾ ਨਿਕਾਸ ਕੱਢਿਆ ਜਾਵੇ, ਤਾਂ ਕਿ ਲੋਕਾਂ ਨੂੰ ਮਤਲਬ ਬਚਾਇਆ ਜਾ ਸਕੇ ਬਿਮਾਰੀਆਂ ਤੋਂ ਵੀ ਔਰ ਜੋ ਉਹਨਾਂ ਦਾ ਮਾਲੀ ਨੁਕਸਾਨ ਹੋ ਰਿਹਾ ਉਸ ਤੋਂ ਵੀ।
ਹਾਂਜੀ ਮਾਤਾ, ਕੀ ਨਾਮ ਤੁਹਾਡਾ?
ਸਰਜੀਤ ਕੌਰ।
ਇਹ ਕਿਹੜਾ ਪਿੰਡ ਹੈ ਜੀ?
ਸ਼ੇਖਾ ਮਤਾ ਸੁਨੇਹੜਾ।
ਇਹ ਜਿਹੜੀ ਬਾਰਿਸ਼ ਹੋਈ ਹੈ, ਇਹਨਾਂ ਨਾਲ ਕਿੰਨਾ ਕੁ ਤੁਹਾਡਾ ਨੁਕਸਾਨ ਹੋਇਆ?
ਬਹੁਤ ਨੁਕਸਾਨ ਹੋਇਆ, ਪਰਸੋਂ ਹੀ ਬਹੁਤ ਨੁਕਸਾਨ ਹੋਇਆ। ਪਾਣੀ ਸਾਡੇ ਅੰਦਰ ਬਾਹਰ ਭਰ ਗਿਆ ਤੇ ਹੁਣ ਸਾਡੀਆਂ ਪੇਟੀਆਂ 'ਚ ਪਾਣੀ ਪੈ ਗਿਆ, ਬਿਸਤਰੇ ਸਾਡੇ ਭਰ ਗਏ, ਸਾਡਾ ਹਜ਼ਾਰਾਂ ਹੀ ਨੁਕਸਾਨ ਹੋ ਗਿਆ ਤੇ ਸਾਨੂੰ ਹੁਣ।
ਜੋ ਦੇ ਸਕਦੇ ਦੇਣ ਦੇਣ।
ਪਾਣੀ ਤੁਹਾਨੂੰ ਕਦੋਂ ਪਤਾ ਲੱਗਿਆ ਤੁਹਾਡੇ ਘਰਾਂ 'ਚ ਪਾਣੀ ਵੜ ਗਿਆ ਹੈ?
ਪਾਣੀ ਸਾਨੂੰ ਸਵੇਰੇ ਪਤਾ ਲੱਗਾ।
ਸਵੇਰੇ ਪਤਾ ਲੱਗਿਆ ਜੀ?
ਹਾਂਜੀ ਹਾਂਜੀ।
ਠੀਕ ਹੈ ਸਰ, ਇਹ ਤੁਹਾਡੀ ਫਸਲ ਵੀ ਖਰਾਬ ਹੋਈ ਹੈ?
ਹਾਂਜੀ।
ਕਿੰਨੀ ਕੁ ਤੁਹਾਡੀ ਫਸਲ ਖਰਾਬ ਹੋ ਗਈ ਹੈ?
ਸਾਡੀ ਆ ਦੋ ਕਨਾਲਾਂ ਦਾ ਥਾਂ ਆ।
ਠੀਕ ਹੈ ਜੀ।
ਹਾਂਜੀ।